ਪਾ ਤੇ ਨਾ ਰਾਜਸਥਾਨੀ ਸੋਚਾਂ ਚ ਆ ਖੜਾ ਲੈ। ਹੁਣ ਕੀ ਸੋਚਦਾ ਇੱਥੇ, ਕੀ ਵੇਖਦਾ ਖੜਾ?
ਇਹ ਵੇਖਿਆ ਮੈਂ, ਪਾਣੀ ਕਦੋਂ ਆਊਗਾ ਇਹਦੇ ਚ?
ਪਾਣੀ ਨਹੀਂ ਆਉਂਦਾ, ਇੱਥੇ ਤਾਂ ਝਾੜ ਝੂੜ ਹੋਏ ਪਏ ਆ।
ਲੈ ਕੇ ਤੁਸੀਂ ਬਹਿ ਗਏ।
ਹੈਂ?
ਤੁਸੀਂ ਲੈ ਕੇ।
ਅਸੀਂ ਯਾਰ ਕੀ ਕਿਹਾ, ਸਾਡੇ ਪੰਜਾਬ ਵਾਲਿਆਂ ਦੇ ਗਲ ਪੈਂਦੇ ਤੁਸੀਂ ਆਉਂਦਿਆਂ ਦੇ ਯਾਰ।
ਤੁਸੀਂ ਆਏ, ਵੀਡੀਓ ਕੀਤੀ, ਆਏ ਮੋਗਾ ਵਿੱਚ ਛੱਲਾਂ ਮਾਰਦਾ।
ਇਹ ਉਦੋਂ ਬਾਅਦ ਆਏ ਹੀ ਨਹੀਂ।
ਛੱਲਾਂ ਹੀ ਮੁੱਕ ਗਈਆਂ, ਛੱਲਾਂ ਹੀ ਮੁੱਕ ਗਈਆਂ।
ਪਾਣੀ ਬਹੁਤ ਸੀ ਯਾਰ ਉਹਦੇ, ਗੱਲ ਮੰਨਣੀ ਪਊ।
ਜਾਨਾ ਕਿ ਭੇਜਾਂ?
ਦਿਖਾ ਵੀ, ਇੱਧਰ ਦਿਖਾ ਦਾਂ ਮੈਂ।
ਜਾਨਾ ਕਿ ਭੇਜਾਂ?
ਆਹ ਵੇਖ ਲਓ ਯਾਰ, ਅੱਕੇ ਪਏ ਆ ਸਾਡੇ ਤੇ। ਇਹ ਤਾਂ ਪਾਣੀ ਜ਼ਿਆਦੇ ਹੋ ਗਿਆ, ਤੂੰ ਮੰਨ ਜਾ ਦੀਪ।
ਮੈਂ ਤਾਂ ਹੁਣ ਜਾਨਾ।
ਹੈਂ?
ਜਾਨਾ ਕਿ ਭੇਜਾਂ?
ਆਹ ਦੇਖੋ ਇੱਧਰ। ਲੈ ਵੀ। ਓਏ ਸਾਫ਼ ਤਾਂ ਬਹੁਤ ਆ ਕੱਸੀ ਦੀਪ। ਹੈਂ? ਹੈਂ? ਵੇਖ ਇੱਧਰ ਵੇਖੋ ਦੋਸਤ।
ਬਾਈ, ਹੱਥ ਬੰਨੇ।
ਜਾ ਵੜ ਗਏ?
ਜਾ ਵੜੋ ਯਾਰ।
ਜੇ ਪਾਣੀ ਲਿਆ ਕੇ ਮੰਨੇ ਬਾਬੇ ਨੂੰ, ਫੇਰ ਰੋਟੀ ਖਵਾਏਂਗਾ ਅੱਜ?
ਹਾਂ, ਮੰਨੋ। ਹਾਂ, ਰੋਟੀ ਸ਼ਾਹੀ ਪਨੀਰ ਨਾਲ।
ਪੂਰੀ?
ਪੂਰੀ।
ਲੈ ਯਾਰ, ਇਹ ਜਲ ਦੇਵਤਾ ਡੱਟ ਦੇ ਯਾਰ। ਡੱਟ ਗਏ?
ਡੱਟ ਦੇ।
ਲੈ ਵੀ ਜਦੋਂ ਮੈਂ ਉੱਠ ਗਿਆ ਇੱਥੋਂ, ਉਦੋਂ ਹੀ ਭਰ ਜਾਣਾ ਇਹ।
ਠੀਕ ਹੈ।
ਮੁੜ ਕੇ ਆਇਆ ਨਾ ਕਿਹਾ ਡਿੱਗਦਾ ਫਿਰ ਇਹ ਚ ਵੀ ਇੰਨਾ ਆ ਗਿਆ।
ਡਿੱਗਦਾ ਬਾਈ, ਨਹੀਂ ਡਿੱਗਦਾ।
ਸਾਂਭ ਲੇਗਾ?
ਹਾਂ, ਪਾਣੀ ਬਥੇਰਾ ਸਾਂਭ ਲਾਂਗੇ।
ਲੈ ਬਈ, ਖਵਾਜਾ ਬਾਬਾ ਭਰ ਦੇ ਕੱਸੀਆਂ ਯਾਰ ਇਹਨਾਂ ਦੀਆਂ।